ਗੁਨਾਹ ਨਹੀਂ ਤੇ ਪੈ ਗੁਨਾਹ ਦਾ ਇਜਾਰੇ ਸੀ ਪੱਬਾ ਦਾ ਜਿਹੜੀ ਹੈ ਸੀ ਤਾਂ ਸੋਚ ਉਹ ਮਤਲਬ ਹਮੇਸ਼ਾ ਸਤਨਾ ਵਾਹੀ ਹਮੇਸ਼ਾ ਵਾਹੀ ਅੱਜ ਠੀਕ ਨਹੀਂ ਜਿਆਦਾ ਪਛਾਦੇ ਪਿੱਦ ਨੂੰ ਮਰਦਾਂ ਨੇ ਕਹਿਣ ਲੱਗੇ ਪੱਬਾ ਜੀ ਤੁਸੀਂ ਸਤਨਾ ਵਾਹੀ ਕਿਹਦੀ ਕਰਦੇ ਹੋ ਇਹਦਾ ਹੱਲ ਕੀ ਹੈ ਕਹਿੰਦੇ ਇੱਕ ਪਈ ਹੋਈ ਦੱਸਾਂਗੇ ਤਾਂ ਹੀ ਗੱਲ ਚੱਲੇ ਤੇ ਉਹਦੇ ਉੱਪਰ ਕੀ ਕੁਝੇ دیر ਬਾਅਦ ਕਹੇ ਲੱਗੇ ਕੁਝ ਕੁੱਤਾ ਖੜਾ ਬਬੀ ਕੇ ਤੇ ਮਦਾਨਿਆ ਉਹ ਕੁੱਤਾ ਮੈਨੂੰ ਉਹਦੇ ਕੱਲ ਨੂੰ ਪੰਜ ਵਾਰੀ ਕਹਿ ਗਿਆ ਹਾਂ ਤਾਂ ਮੈਂ ਹੂੰ ਬੁਲਾ ਤਨਵੀਰ ਸੁਣ ਹੂੰ ਤਲਾਕ ਜਦ ਮੈਂ ਉਹ ਨਿਰ ਦੀ ਨਿਰ ਹੋਰ ਤੋਂ ਜਵਾਦਾਂ ਨੇ ਜਵਾਦਾਂ ਨੇ ਵਿਜਵਾਣ ਤੋਂ ਉਹ ਕੀ ਬੁਲ ਕਰ ਮੈਂ ਤੂੰ ਜ਼ਿਆਦਾ ਨਹੀਂ ਗੱਬੀ ਮੈਂ ਤਾਂ ਸਤਨਾਬਾਈ ਨੂੰ ਗਿਆ ਸੀ ਪੰਜ ਬਾਰ ਤੇ ਉਹ ਗੁੱਫਤੇ ਹੀ ਮਰ ਗਿਆ ਕਹਿੰਦੇ ਕੋਈ ਨਹੀਂ ਬਾਈ ਇਹਦਾ ਗਿਆ ਇਹਦਾ ਪਾਬੇ ਚੁੱਕ ਗਿਆ ਕਹਿੰਦੇ ਆਪੀ ਦੇਰ ਬਾਅਦ ਫਿਰ ਕਹਿਣ ਲੱਗੇ ਭਾਈ ਮਦਨਿਆ ਤੇ ਸਤਨਾਬਾਈ ਨੂੰ ਦਾ ਮਤਲਬ ਤੇ ਆ ਪੁੱਛਣਾ ਹੈ ਕਹਿੰਦਾ ਇਹ ਕਹਦਾ ਉਹ ਸਭ ਜਿਹੜਾ ਕਿਉਂ ਨਹੀਂ ਹਾਂ ਜਾ ਰਿਹਾ ਕਹਿੰਦੇ ਨਹੀਂ ਉਹ ਜਿਹੜਾ ਬੁਲੀ ਗਦਾ ਜਾ ਰਿਹਾ ਉਹ ਕਹਿੰਦੇ ਇਹਨੇ ਕੰਦ ਬੰਦ ਕਰ ਦਿੱਤਾ ਆਪਾ ਦੀ ਬਾਈ ਤੇ ਉਹਦੇ ਨੂੰ ਦੱਸੂ ਬੈਠਾ

किसी नगरी च पुंचे नगरी च गए उ राजकुमार पैदा एक दो दिन नहीं बाबा जी क्या भाई आज नगरी राजे राज

ਇਹ ਜਤਲੂ ਬਹੀ ਇਹਦਾ ਮਹਾਰਾਜੇ ਤਨ ਤੋਡਾ ਮੈਨੂੰ ਹੋਰ ਬਤਾ ਲਿਆ ਗਾ ਇਹਦਾ ਕਿ ਬਾਚਨ ਬਤ ਕਿੰਨਾ ਬੋਲ ਹੈ ਇਹ ਸਾਕੀ ਇਹਦਾ ਬਾਹਰ ਇਹਦਾ ਨਾਮ ਨਾਮ ਦੇਵਾ